ਦਿੱਲੀ ਦੇ ਦਲਾਲਾਂ ਨੂੰ ਭਜਾਈਏ, ਜੋ ਪੰਜਾਬ ਦੇ ਉੱਪਰੋਂ ਸਾਰਾ ਕੁਝ ਹੋਵੇ, ਫੈਸਲੇ ਪੰਜਾਬ ਤੋਂ ਹੋਣ। ਸਾਡੇ ਬੱਚਿਆਂ ਦਾ, ਜਿਹੜੇ ਛੋਟੇ ਨੇ, ਸਾਡੀਆਂ ਲੰਘ ਚੱਲੀਆਂ, ਬੱਚਿਆਂ ਦਾ ਭਵਿੱਖ ਅਸੀਂ ਆਪਦਾ ਸੁਥਰਾ ਕਰ ਸਕੀਏ। ਲੋਕਾਂ ਨੂੰ ਬੇਨਤੀ ਕਰਾਂਗੇ, ਦੇਖ ਲਏ ਅਸੀਂ ਬਾਦਲ ਦੇਖ ਲਏ, ਕਾਂਗਰਸ ਦੇਖ ਲਈ, ਝਾੜੂ ਦੇਖ ਲਿਆ। ਲੋਕੋ, ਹੁਣ ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਗਾਹਾਂ ਨੂੰ ਮਨਦੀਪ ਸਿੰਘ ਨੂੰ ਜਿਤਾ ਕੇ ਗਾਹਾਂ ਨੂੰ 27 ਦੇ ਵਿੱਚ ਅਸੀਂ ਪੰਥਕ ਸਰਕਾਰ ਲੈ ਕੇ ਆਏ ਪੰਜਾਬ। ਹੁਣ ਦਿੱਲੀ ਸਾਰੀ ਆਈ ਬੈਠੀ ਆ ਇੱਥੇ ਲੁੱਟਣ ਨੂੰ ਪੰਜਾਬ ਨੂੰ। ਜਿਹੜੇ ਇੱਥੇ 92 ਸੀ, ਉਹਨਾਂ ਦੇ ਮੂੰਹਾਂ ਦੇ ਵਿੱਚ ਘੁੰਗਣੀਆਂ ਨੇ, ਉਹ ਕੁਝ ਬੋਲ ਨਹੀਂ ਰਹੇ। ਦਿੱਲੀ ਵਾਲੇ ਆ ਕੇ ਇੱਥੇ ਚੇਅਰਮੈਨੀਆਂ ਲੈਂਦੇ ਨੇ, ਬੜੇ ਬੜੇ ਅਹੁਦੇ ਲੈਂਦੇ ਨੇ। ਸੋ ਬੇਨਤੀ ਆ ਵੀ ਇਹਨਾਂ ਤੋਂ ਸਾਵਧਾਨ ਹੋ ਜਾਓ। ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਇਲੈਕਸ਼ਨ ਹੋ ਜਾਵੇ ਤਾਂ ਇਹਨਾਂ ਗੁੰਡਿਆਂ ਦੇ ਹੱਥੋਂ ਸ਼੍ਰੋਮਣੀ ਕਮੇਟੀ ਛਡਾਈ ਜਾਵੇ ਤਾਂ ਵਧੀਆ ਗੱਲ ਆ, ਨਹੀਂ ਤਾਂ ਦੇਖਦੇ ਹੀ ਆ, ਇੰਨਾ ਚਿਰ ਹੋ ਗਿਆ ਦੱਬਦੇ ਆਉਂਦੇ ਨੂੰ। ਸੈਂਟਰ ਸਰਕਾਰ ਓਨਾ ਚਿਰ ਇਲੈਕਸ਼ਨ ਨਹੀਂ ਕਰਾ ਰਹੀ ਜਿੰਨਾ ਚਿਰ ਬਾਦਲਾਂ ਤੋਂ ਗੁੰਡਾ ਇਹਨਾਂ ਨੂੰ ਕੋਈ ਹੋਰ ਗੁੰਡਾ ਮਿਲ ਨਹੀਂ ਜਾਂਦਾ। ਸੋ ਇਹਨਾਂ ਦੀ ਅੰਦਰੋਂ ਗੱਲ ਇੱਕ ਹੀ ਆ, ਤਾਂ ਇਹਨਾਂ ਨੂੰ ਡਰ ਆ ਪੂਰਾ ਵੀ ਪੰਜਾਬ 'ਚ ਅਸੀਂ ਇਲੈਕਸ਼ਨ ਕਰਾਤਾ, ਬਾਦਲਾਂ ਦੇ ਹੱਥੋਂ ਇਹ ਗੇਮ ਸਾਰੀ ਨਿਕਲ ਜਾਣੀ ਆ ਸ਼੍ਰੋਮਣੀ ਕਮੇਟੀ ਦੀ ਤੇ ਬਹੁਤ ਕਿਸੇ ਦੇ ਹੋਰ ਥੱਲੇ ਆ ਜਾਣੀ ਆ, ਫਿਰ ਆਰਐਸਐਸ ਦੀਆਂ ਇੱਥੇ ਨੀਤੀਆਂ ਲਾਗੂ ਹੋਣ ਨਹੀਂ ਦਿੱਤੀਆਂ ਜਾਣਗੀਆਂ। ਸੋ ਉਹਨਾਂ ਨੂੰ ਡਰ ਇਹ ਆ ਜੇ ਹੁਣ ਸਾਰੀਆਂ ਨੀਤੀਆਂ ਆਰਐਸਐਸ ਦੀਆਂ ਚੱਲਦੀਆਂ ਨੇ।
ਪਰ ਜਿਹੜੇ ਉੱਥੇ ਸੁਖਬੀਰ ਬਾਦਲ ਦੇ ਗੁੰਡੇ ਪਾਲੇ ਹੋਏ ਨੇ, ਉਹ ਗਲਤ ਨਹੀਂ ਜਾਣ ਦਿੰਦੇ ਸੀ ਉਹਨਾਂ ਨੂੰ, ਕਿਉਂਕਿ ਉਹ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲਈ ਮਾਨ ਸਿੰਘ ਮਾਨ ਨੂੰ ਘੇਰਿਆ ਤੇ ਉਹਨਾਂ ਨਾਲ ਗਲਤ ਕੰਮ ਕਰਿਆ, ਇਹ ਹੋਣਾ ਨਹੀਂ ਚਾਹੀਦਾ ਸੀਗਾ। ਕਿਉਂਕਿ ਜੇ ਤੁਸੀਂ ਹੁਣ ਗਾਹਾਂ ਤੋਂ ਐਸਜੀਪੀਸੀ ਦੀ ਚੋਣ ਆ ਰਹੀ ਆ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਆਉਣਗੇ ਐਸਜੀਪੀਸੀ ਦੀ, ਤੁਹਾਡੇ ਸਾਰੇ ਹੱਲ ਹੋਣਗੇ। ਐਸਜੀਪੀਸੀ ਸਕੂਲ ਤੁਹਾਡੇ ਜਿੰਨੇ ਗਰੀਬ ਬੱਚਿਆਂ ਦੇ ਨਹੀਂ ਪੜ੍ਹਾ ਰਹੇ, ਉਹ ਵੀ ਪੜ੍ਹਾਏ ਜਾਣਗੇ ਤੇ ਹੋਰ ਗੁਰਦੁਆਰਿਆਂ ਦੀਆਂ ਜਿਵੇਂ ਹਸਪੀਟਲ ਖੋਲ੍ਹੇ ਜਾਣਗੇ।
ਹੋਰ ਸਾਡੀ ਪਾਰਟੀ ਲਈ ਬਹੁਤ ਵਧੀਆ ਕੰਮ ਕਰਦੇ ਨੇ ਬਲਵਿੰਦਰ ਸਿੰਘ ਸਿਉੜਾ ਤੇ ਹੋਰ ਸਾਰੇ ਵਰਕਰ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ ਇਹ ਪਾਰਟੀ ਦੀ, ਤੇ ਆਉਣ ਵਾਲੇ ਸਮੇਂ ਤੇ 27 ਚ ਆਪਾਂ ਪੰਥਕ ਸਰਕਾਰ ਲਿਆ।
ਅੱਜ ਸਾਡੇ ਪਰਮਿੰਦਰ ਸਿੰਘ ਮਾਸੂਵਾਲਾ, ਇਹਨਾਂ ਦਾ ਅਹੁਦਾ ਅਸੀਂ ਬਹਾਲ ਕਰਤਾ। ਦੁਬਾਰਾ ਇਹ ਕੰਮ ਕਰਦੇ ਵੀ ਆਏ ਨੇ ਇਹ। ਚਲੋ ਜੋ ਇਹਨਾਂ ਦੀਆਂ ਸੀਗੀਆਂ ਪਿਛਲੀਆਂ, ਕਹਿੰਦਾ ਵੀ ਗਾਹਾਂ ਤੇ ਠੀਕ ਆ, ਮੈਂ ਉਵੇਂ ਹੀ ਹੋਣਗੀਆਂ। ਤੇ ਹੁਣ ਇਹ ਫਿਰ ਚੜ੍ਹਦੀ ਕਲਾ ਨਾਲ ਕੰਮ ਉੱਪਰੇ ਕਰਨਗੇ ਜਿਵੇਂ ਚੱਲਦਾ ਸੀ ਪਹਿਲਾਂ, ਅੱਗੇ ਕਰਦੇ ਵੀ ਆਉਂਦੇ ਨੇ ਇਹ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਰਦਾਰਨੀ ਦੇ ਬਾਦਲ ਤੋਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।